ਓ ਆ ਜਾ ਗੁਰੂ ਜੀ, ਆ ਜਾਓ, ਇੱਥੇ ਬਹਿਣਾ ਇੱਥੇ। ਬਸ ਬਾਈ ਇਦਾਂ 5 ਕੁ ਦਿਨ ਬਿਠਾਵਾਂਗੇ, ਛੇਵੇਂ ਦਿਨ ਉਡਾ ਦੇਣੇ ਆਪਾਂ। ਚਲੋ ਪਤੰਦਰੋ, ਅੰਦਰ ਕਿਹੜਾ ਸ਼ੇਰ ਬੰਨ੍ਹਤਾ ਮੈਂ। ਚਲੋ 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 ਚਲੋ। ਬਹਿ ਕੇ ਸਰਕਾਰੀ ਸਕੂਲਾਂ ਜਾਂ ਜਿਹੜੇ ਵੀ ਪ੍ਰਾਈਵੇਟ ਹੁੰਦੇ ਸੀ, ਥੱਲੇ ਬਹਿ ਕੇ ਪੜ੍ਹਨਾ ਤੇ ਆਂਢੀਆਂ ਗੁਆਂਢੀਆਂ ਨੇ ਜਦੋਂ ਉਡਾਉਣੇ ਤੇ ਬਾਈ ਪੜ੍ਹਾਈ 'ਚ ਕਾਪੀ 'ਚ ਤਾਂ ਧਿਆਨ ਜਾਂਦਾ ਨਹੀਂ ਹੁੰਦਾ ਸੀ, ਉੱਪਰ ਅਸਮਾਨ 'ਚ ਹੀ ਹੁੰਦਾ ਸੀ। ਟੈਰਾਮਾਈਸਿਨ ਜਿਹੜਾ ਟੈਟਰਾਸਾਈਕਲਿਨ ਦਾ ਪਾਊਡਰ ਹੁੰਦਾ ਨਾ, ਉਹੀ 3-4 ਦਿਨ ਲਗਾਤਾਰ ਦੇ ਲਿਓ ਬਾਈ, ਉਹਦੇ ਨਾਲ ਹੀ ਸੁੱਕ ਜਾਂਦੇ ਆ। ਠੀਕ ਆ। ਬਾਹਲੀ ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ, ਕਰਦੇ ਅੱਜ ਦੀ ਵੀਡੀਓ ਸ਼ੁਰੂ। ਤੇ ਬੱਚੇ ਲਾਈਏ ਛਤਰੀਆਂ ਤੇ, ਠੀਕ ਆ, ਢਾਂਗੀ ਤੇ ਛੱਡਦੇ ਆ ਬੱਚੇ। ਢਾਂਗੀ ਤੇ ਲੱਗੇ ਛੱਡਣ ਬੱਚੇ, ਹੁਣ ਕੱਢਦੇ ਆ ਨਾ ਬਾਹਰ, ਘੜੀ ਧੁੱਪ ਲਵਾਈਏ ਇਹਨਾਂ ਨੂੰ। ਤਾਂ ਟਾਈਮ ਤਾਂ ਬਹੁਤ ਹੋ ਗਿਆ, ਗਰਮੀ ਬਹੁਤ ਆ, ਪਰ ਸਵੇਰੇ ਸਵੇਰੇ ਕੱਢਣੇ ਚਾਹੀਦੇ ਸੀ। ਚਲੋ ਹੁਣ ਕੱਢ ਦਿੰਦੇ ਆ, ਕੋਈ ਗੱਲ ਨਹੀਂ। ਤੇ ਲੋ ਵੀ ਆ ਗਏ ਖੁੱਡੇ 'ਚ। ਤੇ ਰਾਤੀ ਦਾਣਾ ਵੀ ਤਾਂ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਤੇ ਪਤੰਦਰਾਂ ਨੇ ਛੱਡਿਆ ਪਿਆ। ਹਾਂਜੀ, ਕਿਹੜਾ ਕਿਹੜਾ ਆਊ ਬਾਹਰ ਬਈ? ਲਓ ਬਾਬੇ, ਦੋ ਰੱਤੇ, ਇੱਕ ਉਹ ਬੱਚਾ ਲਾਲ ਚੀਨਾ ਜਿਹਾ, ਠੀਕ ਆ। ਤੇ ਉਹ ਜਿਹੜੇ ਦਾਣੇ ਜਿਹੇ ਹੋਏ ਉਹ ਆਪਾਂ ਛੱਡਣਾ ਨਹੀਂ। ਲਓ ਬਾਬਿਓ, ਬੱਚੇ ਛੱਡ ਤੇ ਆਹ ਤਾਂ ਆ ਕੇ ਬਹਿ ਗਿਆ ਪੈਂਦੀ ਸੱਟੇ ਹੀ ਬੱਚਾ ਉੱਪਰ, ਹਨਾ। ਤੇ ਦੂਜਾ ਇਹ ਤੰਗ ਕਰਦੇ ਦੋਨੇ ਬੱਚੇ। ਇਹ ਥੋੜ੍ਹੇ ਵੱਡੇ ਆ ਨਾ ਰੱਤੇ ਬੱਚੇ, ਨਹੀਂ ਰੱਤੇ ਸਗੋਂ ਛੋਟੇ ਆ ਬੱਚੇ ਇਹਦੇ ਨਾਲੋਂ। ਤੇ ਆਹ ਚੱਕੋ ਜੀ, ਇੱਕ ਹੋਰ ਆ ਗਿਆ ਤੇ ਇੱਕ ਆ ਥੱਲੇ ਬਹਿ ਗਿਆ, ਇਹਨੂੰ ਵੀ ਛੇੜਦੇ ਆ। ਚੱਲ ਵੀ ਉੱਤੇ, ਚੱਲ ਉੱਤੇ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਓ ਆ ਜਾ ਗੁਰੂ ਜੀ, ਆ ਜਾਓ, ਇੱਥੇ ਬਹਿਣਾ ਇੱਥੇ। ਬਸ ਬਾਈ ਇਦਾਂ 5 ਕੁ ਦਿਨ ਬਿਠਾਵਾਂਗੇ, ਛੇਵੇਂ ਦਿਨ ਉਡਾ ਦੇਣੇ ਆਪਾਂ। ਆਹ ਬੱਚੇ ਆਪਣੇ ਤਿੰਨੇ ਜਿਹੜੇ ਹੁਣ, ਇੱਕ ਦੇ ਜਿਹੜਾ ਉਹ ਪਰਲਾ ਆ, ਉਹਦੇ ਭਰਾ ਦੇ ਦਾਣੇ ਜਿਹੇ ਹੋਏ ਆ ਮੂੰਹ ਤੇ, ਤੇ ਉਹ ਮੈਂ ਤਾਂ ਨਹੀਂ ਧੁੱਪੇ ਕੱਢਦਾ, ਚੁੱਭਣੇ ਬਹੁਤ ਆ ਹਨਾ, ਤੇ ਗਰਮੀ ਨਾਲ ਹੋ ਵੀ ਜ਼ਿਆਦਾ ਜਾਂਦੇ ਆ ਫਿਰ। ਕਰੋ ਸ਼ੌਂਕ, ਕਿੱਦਾਂ ਦੇ ਲੱਗੇ ਬੱਚੇ ਨਾਲੇ ਜ਼ਰੂਰ ਦੱਸਿਓ ਮੈਨੂੰ। ਇਹ ਆਪਣੇ ਹੈਗੇ ਡੰਡਿਆਂ ਵਾਲੇ ਦੇ ਜਿਹੜੇ ਰੱਤੇ ਆ ਦੋਨੇ ਹੀ, ਇਹ ਡੰਡਿਆਂ ਵਾਲੇ ਦੇ ਭਾਈ ਭੈਣ ਆ। ਤੇ ਜਿਹੜਾ ਉਹ ਆ, ਉਹ ਜਿਹੜੀ ਆਪਣੀ ਬੜਲੇ ਵਾਲੀ ਆ, ਠੀਕ ਆ, ਤੇ ਉਹਦਾ ਕੋਈ ਮਾਸੀ ਮੂਸੀ ਜਾਂ ਮਾਮਾ ਮੂਮਾ ਲੱਗਦਾ ਹੋਊਗਾ ਉਹਦਾ, ਉਹ ਪਰਲਾ। ਜਿਹੜੀ ਬੜਲੇ ਵਾਲੀ ਦੀ ਮਾਂ ਆ, ਉਹਦਾ ਭਰਾ ਆ ਸਗਾ ਇਹ। ਤੇ ਲਓ ਬਾਬਿਓ, ਦੇਖ ਲਓ ਅੱਜ ਦੂਜੇ ਦਿਨ ਨਾਲੇ ਵੱਡੇ ਬੱਚੇ ਆ ਹਨਾ। ਆਪਾਂ ਦੂਜਾ ਦਿਨ ਹੋਇਆ ਬਿਠਾਉਂਦਿਆਂ ਨੂੰ ਅੱਜ, ਤੇ ਘੱਟ ਤੋਂ ਘੱਟ ਮੈਂ ਕਿਹਾ 1.5 ਕੁ ਘੰਟਾ ਹੋ ਗਿਆ ਇਹਨਾਂ ਨੂੰ ਢਾਂਗੀ ਤੇ ਬੈਠਿਆਂ ਨੂੰ ਹਨਾ। ਤੇ ਬੱਚਾ ਉੜਿਆ ਸੀ, ਹੁਣ ਉੜ ਕੇ ਫੇਰ ਤਾਂ ਗੇੜੀ ਜਿਹੀ ਛੋਟੀ ਜਿਹੀ ਪਾਈ, ਫੇਰ ਜਾ ਛਤਰੀ ਤੇ ਗਿਆ ਹਨਾ। ਤੇ ਸਿਆਣੇ ਬੱਚਿਆਂ ਦਾ ਚਲੋ ਉੱਦਾਂ ਜਿਹੜੀ ਬਾਈ ਹੁੰਦੀ ਨਸਲ, ਮੱਠੀ ਨਸਲ ਆ ਨਾ, ਜਿਹਨੂੰ ਆਪਾਂ ਮਿੱਠੇ ਕਹਿ ਦਿੰਦੇ Kabutar ਵੀ ਬਾਹਲੇ ਮੱਠੇ ਆ ਨਾ, ਉਹ ਲੱਗ ਹੀ ਜਾਂਦੇ। ਇਹ ਬਾਈ ਬਾਹਲੇ ਮਿੱਠੇ ਉੱਦਾਂ ਜੇ ਡਾਰ ਵਜੋਂ ਕਰੀਏ ਤੇ ਬਾਹਲੇ ਕੌੜੇ ਆ ਇਹ, ਠੀਕ ਆ। ਉੱਦਾਂ ਮਿੱਠੇ ਆ ਬਾਈ ਬਾਹਲੇ, ਜਿੱਦਾਂ ਮਤਲਬ ਹੱਥ ਹੁੱਥ ਲਾਇਆ ਡਰਦੇ ਨਹੀਂ Kabutar, ਇਦਾਂ ਦੇ ਆ ਮਤਲਬ ਇਹ ਤਿੰਨੇ ਬੱਚੇ, ਤੇ ਨਸਲ ਵੀ ਉਹੀ ਆ ਇਹ। ਉੱਡਣ 'ਚ ਬਹੁਤ ਕੌੜੇ ਆ ਬਾਈ। ਆ ਹੁਣ ਵੀ ਉੱਡੇ ਤੁਹਾਡੇ ਸਾਹਮਣੇ, ਉੱਪਰ ਹੀ ਬਹਿ ਕੇ ਗੇੜੀ ਪਾ ਕੇ। ਬਸ 2-3 ਦਿਨ ਦੀ ਗੇਮ ਆ ਇਹ, ਢਾਂਗੀ ਤੇ ਲੱਗ ਗਏ ਸਮਝੋ। ਔਰ ਕਰੀਏ ਪਹਿਲਾਂ ਬਾਬੇ ਕੱਪੜਾ, ਧੁੱਪ ਬਹੁਤ ਟਿਕਵੀਂ ਲੱਗ ਗਈ ਹਨਾ, ਤੇ ਹੋਰ ਹੀ ਨਾ ਕੋਈ ਚੰਨ ਚਾੜ੍ਹ ਲਈਏ।
ਥੱਲੇ ਆਓ ਜਰਾ, ਇਹ ਮੂਹਰੇ ਸਿੱਟਦੀ ਆ ਜਾਲੀ ਜੀ। ਇੱਕ ਬੱਚੇ ਨਾ ਇੱਧਰ ਨੂੰ ਦੇਖ ਕੇ ਟੱਪਦੇ ਆ, ਇਹਨਾਂ ਦਾ ਆਹ ਇੱਧਰ ਦਾ ਖੁੱਡਾ ਜੂਗਾ ਉੱਪਰ। ਆਹ ਚੈੱਕ ਕਰੋ ਉੱਪਰੋਂ। ਆਹੀ ਕੱਪੜਾ ਲਿਆ ਕਰਾਂਗੇ ਹਨਾ, ਦੇਖਦੇ ਆ ਹੁਣ ਹੰਢਦਾ ਕਿ ਨਹੀਂ ਹੰਢਦਾ। ਬਾਕੀ ਇਹਦਾ ਜਿੱਥੇ ਤੱਕ ਇਹਦੀ ਸ਼ਾਈਨਿੰਗ ਆ, 2 ਦਿਨ ਹੋ ਗਈ ਛਤਰੀ ਦੇ ਧੁੱਪੇ ਪਈ, ਮੈਂ ਵੀ ਨਹੀਂ ਲਾਈ ਤੇ ਹਜੇ ਤੱਕ ਤਾਂ ਫਿੱਕਾ ਪਿਆ ਨਹੀਂ। ਇੱਕ ਉਹ ਛਤਰੀ ਲਾਈ ਹਨਾ, ਆਹ ਛਤਰੀ ਦਾ ਕੱਪੜਾ ਲਾਹ ਕੇ ਤੇ ਇੱਕ ਛਤਰੀ ਹੋਰ ਸੀਤੀ ਪਈ, ਇਹ ਫੋਲਡਿੰਗ ਵਾਲੀ ਛਤਰੀ ਆ ਨਾ, ਇਹ ਵਧੀਆ ਛਤਰੀ, ਇਹਦੇ ਉੱਤੇ ਵੀ ਕੱਸ ਦਿੰਦੇ ਆ ਕੱਪੜਾ ਦੂਜਾ। ਤੇ ਫਿਰ ਬਸ ਫਿਰ ਤਿੰਨ ਛਤਰੀਆਂ, ਦੋ ਛਤਰੀਆਂ ਹੋਰ ਬਣ ਜਾਣੀਆਂ ਤੇ ਆਪਾਂ ਲਾਉਣੀਆਂ ਕਰਨੇ, ਇੱਕ ਇੱਥੇ, ਇੱਕ ਉੱਥੇ ਛਤਰੀ, ਠੀਕ ਆ, ਇੱਕ ਇੱਥੇ ਲੱਗ ਜਾਂਦੀ ਆ, ਠੀਕ ਆ। ਇੱਕ ਇਹਨਾਂ ਦੇ ਉੱਪਰ ਜਿਹੜੀ ਚਾਹੇ ਉਹ ਜਾਲ ਤੇ ਲਾ ਲਈਏ, ਚਾਹੇ ਉੱਥੇ ਲਾ ਲਈਏ ਹਨਾ। ਚਾਰ ਛਤਰੀਆਂ ਪੰਜ ਬਹੁਤ ਆ। ਲੱਗਣ ਨੂੰ ਤਾਂ ਬਾਈ ਜੁਗਾੜ ਬਹੁਤ ਬਣਾਏ ਆਪਾਂ ਹਨਾ। ਇੱਕ ਆਹ ਜੁਗਾੜ ਆ, ਇੱਕ ਇੱਥੇ ਲੱਗ ਜਾਂਦੀ ਛਤਰੀ, ਇੱਕ ਉੱਥੇ ਥੱਲੇ ਵੀ ਲੱਗ ਜਾਂਦੀ, ਇੱਕ ਉੱਥੇ, ਇੱਕ ਇੱਧਰ, ਇੱਕ ਉਹ ਪਿੱਛੇ, ਪਰ ਪੈਪ ਲਾਹ ਤਾ, ਹੁਣ ਲਾ ਦਾਂਗੇ, ਪੈਪ ਪਿਆ ਹੀ ਆ ਹਨਾ। ਤੇ ਇੱਕ ਆ ਇੱਥੇ ਲੱਗ ਜਾਂਦੀ ਆ, ਠੀਕ ਆ। ਇੱਕ ਇੱਦਾਂ ਜਾਲ ਦੇ ਉਹ ਪਰਲੇ ਬੰਨੇ, ਉਹ ਦਮੂਟੇ ਜੇ ਤਾਂ ਚਲੋ ਆਪਾਂ ਇੱਧਰ ਬੰਨ੍ਹ ਲਏ ਹਨਾ। ਇੱਕ ਪਿਛਲੇ ਬੰਨੇ ਖੁੱਡਿਆਂ ਦੇ ਵੀ ਢਾਂਗੀ ਲੱਗ ਜਾਂਦੀ ਆ, ਢਾਂਗੀਆਂ ਸੱਤ ਅੱਠ ਲੱਗ ਜਾਂਦੀਆਂ ਬਾਈ ਹਨਾ। ਤੇ ਵਧੀਆ ਹੋ ਜਾਂਦਾ ਫਿਰ, ਬੱਚੇ ਗਿਝਾਉਣੇ ਸੌਖੇ ਆ। ਬਸ ਆਪਾਂ ਲੱਗ ਪੈਣ ਡਾਉਣ ਬੱਚੇ ਇਹਨਾਂ ਨੂੰ ਤੇ ਫਿਰ ਪੰਗਾ ਲਾਵਾਂਗੇ ਕੋਈ ਨਾ ਕੋਈ ਹਨਾ। ਸ਼ੁਰੂ ਕਰਦੇ ਆ ਇਹਨਾਂ ਨੂੰ ਡਾਉਣਾ ਡੂਣਾ ਸਟਾਰਟ ਕਰਦੇ ਆ ਤੇ ਬੱਚੇ ਲਾਈਏ, 2026 ਲਈ ਕਰੀਏ ਤਿਆਰ। ਤੇ ਜਾਣਗੇ ਵੀ ਪਹਿਲੀਆਂ ਬਾਜ਼ੀਆਂ ਲਈ ਇਹੀ ਬੱਚੇ ਜਾਣਗੇ ਹਨਾ। ਤੇ ਬੱਚੇ ਬਣੇ ਥੋੜ੍ਹੇ ਆ ਬਾਈ, ਤੁਹਾਨੂੰ ਪਤਾ ਹਨਾ ਪ੍ਰੋਬਲਮ ਕਰਕੇ, ਨਹੀਂ ਤਾਂ ਇੰਨੀ ਨੂੰ ਤਾਂ ਆਪਾਂ ਘੱਟੋ ਘੱਟ 30-35 ਬੱਚੇ ਕਢਾ ਕੇ ਢਾਂਗੀਆਂ ਲਾ ਕੇ ਸੈੱਟ ਵੀ ਕਰ ਲਈਦੇ ਸੀ ਹਨਾ। ਤੇ ਇੱਕ ਚੀਜ਼ ਹਨਾ ਬਾਈ, ਆਹ ਧਿਆਨ 'ਚ ਰੱਖਿਓ, ਜਦੋਂ ਬੱਚੇ ਡੱਕਣੇ ਫੜ ਕੇ ਨਹੀਂ ਡੱਕਣੇ ਢਾਂਗੀ ਤੋਂ ਬਾਈ, ਠੀਕ ਆ। ਢਾਂਗੀ ਲਾਉਣੀ ਆ, ਆਪਦਾ ਸਿਰ ਦਿਖਦਾ ਹੋਵੇ ਇਹਨਾਂ ਨੂੰ, ਡਰਨੋਂ ਹਟ ਜਾਣ। ਇੱਕ ਦਿਨ ਡਰੂਗੇ, ਦੋ ਦਿਨ ਡਰੂਗੇ, ਅੰਦਰ ਅੰਦਰ ਹੀ ਡਰਨੋਂ ਹਟ ਜਾਣ। ਜੇ ਬਾਹਰ ਆਪਾਂ ਖੁੱਲ੍ਹੀ ਛੱਡੀਏ ਛਤਰੀ, ਆਪਣਾ ਮਤਲਬ ਧੌਣ ਦੇਖ ਕੇ ਡਰਨ ਨਾ Kabutar, ਠੀਕ ਆ। ਇਸ ਕਰਕੇ ਤਾਂ ਢਾਂਗੀ ਫੜਨੀ ਇੱਦਾਂ ਥੱਲੇ ਰੱਖ ਕੇ ਐ ਲੈ ਕੇ ਜਾਣੇ ਖੁੱਡੇ 'ਚ ਬਾਈ। ਇਹਦੇ ਨਾਲ ਬਾਈ ਬਾਹਲੇ ਬੱਚੇ ਨਾ ਪੱਕੇ ਹੋ ਜਾਂਦੇ ਢਾਂਗੀ ਤੇ, ਫਿਰ ਡਰਦੇ ਨਹੀਂ ਬੰਦੇ ਕੋਲ। ਬਾਹਰ ਛਤਰੀ ਤੇ ਆਪਾਂ ਨੂੰ ਫੜਨੇ ਫੁੜਨੇ ਸੌਖੇ ਰਹਿੰਦੇ ਜਦੋਂ ਹੋਰ ਪਿੰਡ ਆਪਾਂ ਬਾਜੀ ਛੱਡੀ ਦੀ ਹਨਾ। ਤੇ ਇਸ ਤਰੀਕੇ ਨਾਲ ਬਸ ਬੱਚੇ ਗਿੱਝ ਜਾਂਦੇ ਆ, ਕੋਈ ਵੱਡੀ ਗੱਲ ਨਹੀਂ ਹੈਗੀ। ਐਦਾਂ ਜਾਲ ਲਾ ਲਓ ਤੇ ਉਹਦੇ ਵਿੱਚ ਬੱਚੇ ਇੱਦਾਂ ਬਿਠਾ ਲਓ। ਇੱਕ ਤਾਂ ਕੋਈ ਡਰ ਨਹੀਂ ਹੈਗਾ ਵੀ ਬੱਚਾ ਕਿਤੇ ਪਹਿਲੀ ਵਾਰੀ ਡਿੱਗ ਜੂ, ਬਾਹਰ ਡਿੱਗ ਜੂ। ਇੱਥੇ ਛੋਟੀ ਜਿਹੀ ਢਾਂਗੀ ਆ, ਇਹਦੇ ਉੱਤੇ ਬਸ ਬੈਠੇ ਰਹਿੰਦੇ ਆ ਤੇ ਬਸ 4-5 ਦਿਨ ਦੀ ਗੇਮ ਆ, ਸ਼ਾਇਦ ਢਾਂਗੀ ਨੂੰ ਲੱਗ ਜਾਂਦੇ ਆ। ਹੁਣ ਨਾ ਬੱਚੇ ਡੱਕ ਲਈਏ, ਠੀਕ ਹੈ, ਇੱਕ ਢਾਂਗੀ ਜਾਲ ਦੇ ਵਿੱਚ ਹੋਰ ਲਾ ਕੇ ਤੇ ਆ ਸਾਰੇ Kabutar ਕੱਢਦੇ ਆ ਬਾਈ, ਠੀਕ ਹੈ। ਫਿਰ ਮੈਂ ਇੱਕ ਵਾਰੀ ਫੇਰ ਖੁੱਡਾ ਸਾਫ਼ ਕਰਨਾ ਆਹ ਵਾਲਾ, ਤੇ ਐਦਾਂ ਤਾਂ ਇਹਨਾਂ ਨੇ ਮੈਨੂੰ ਭਰ ਦੇਣਾ ਸਾਰਾ ਹੀ ਜੇ ਵਿੱਚ ਰਹੇ ਤਾਂ। ਤੇ ਇਹਨੂੰ ਹੁਣ ਸਾਰੇ Kabutar ਬਾਹਰ ਕੱਢ ਦੇਣੇ ਆਪਾਂ, ਇੱਕ ਢਾਂਗੀ ਹੋਰ ਲਾ ਲਈਏ ਤੇ ਦੋ ਢਾਂਗੀਆਂ ਲਾ ਕੇ ਫਿਰ ਇਹਨਾਂ ਨੇ ਬਾਹਰ ਬਹਿ ਜੂਗੇ ਵਧੀਆ, ਨਾਲੇ ਰੌਣਕ ਮੇਲਾ ਜਿਹਾ ਹੋ ਜੂ ਤੇ ਨਾਲੇ Kabutar ਬਾਹਰ ਬਹਿ ਜਾਣਗੇ। ਤੇ ਲੋ ਬਾਬਿਓ, ਵੱਡੇ Kabutar ਕੱਢਦੇ ਆ, ਬੱਚੇ ਮੈਂ ਡੱਕ ਤੇ, ਤੇ ਵੱਡੇ Kabutar ਬਾਹਰ ਕੱਢੀਏ ਜਰਾ ਹੁਣ ਸਾਰੇ ਹੀ, ਹਨਾ।
ਲਓ ਜੀ ਬਾਬੇ, Kabutar ਕੱਢਤੇ ਸਾਰੇ ਹੀ ਬਾਹਰ। ਤੇ ਅਜੇ ਇਹਨਾਂ ਨੂੰ ਬਹਿਣ ਬੂਹਣ ਦਾ ਇਦਾਂ ਵੀ ਪਤਾ ਆ। ਜਿਹੜੇ ਵਿੱਚੋਂ ਤਿੰਨ ਚਾਰ ਬੱਚੇ ਆਪਾਂ ਉੱਤੋਂ ਲਿਆ ਕੇ ਨਸਲ ਨੁਸਲ ਨੂੰ ਪਾਏ ਆ ਨਾ, ਤੇ ਬਾਕੀ ਤਾਂ ਸਾਰੇ ਲੱਗੇ ਹੀ ਆ ਤਕਰੀਬਨ। ਤੇ ਆਹ ਢਾਂਗੀ ਸੈੱਟ ਕਰਨ ਵਾਲੀ ਆ ਜਿਹੜੀ ਆ ਇੱਧਰਲੀ ਆ, ਇਹ ਨਵੀਆਂ ਹੀ ਲਿਆਉਣੀਆਂ ਢਾਂਗੀਆਂ। ਆਹ ਤਾਂ ਠੀਕ ਆ ਢਾਂਗੀ, ਉੱਪਰ ਵਾਲੀ ਵੀ ਠੀਕ ਆ, ਆਹ ਇੱਕ ਦੋ ਢਾਂਗੀਆਂ ਮਾੜੀਆਂ ਆ, ਇਹ ਕੱਪੜਾ ਆਪਾਂ ਬਾਅਦ ਚ ਲਾਹ ਦਿਆਂਗੇ। ਤੇ ਇਸ ਤਰੀਕੇ ਨਾਲ ਬਾਈ ਧੁੱਪ ਲਵਾਇਆ ਕਰਾਂਗੇ ਇਹਨਾਂ ਨੂੰ ਹੁਣ ਸਾਰਿਆਂ ਬੱਚਿਆਂ ਨੂੰ ਬਾਹਰ ਕੱਢ ਕੇ ਥੋੜਾ ਚਿਰ, ਘੰਟਾ ਖੰਡ ਡੇਲੀ ਕੱਢਿਆ ਕਰਾਂਗੇ ਤੇ ਸਾਰੇ ਕਬੂਤਰਾਂ ਨੂੰ ਇਹ 'ਚ ਧੁੱਪ ਲੱਗ ਜਾ ਕਰੂਗੀ ਵਧੀਆ ਤਰੀਕੇ ਨਾਲ। ਲਓ ਜੀ ਬਾਬਿਓ, Kabutar ਸਾਰੇ ਹੀ ਹਨਾ ਬਹਿ ਬੂ ਗਏ। ਜਿਹੜੇ ਦੋ ਤਿੰਨ ਆ ਥੱਲੇ ਵਾਲੇ, ਇਹਨਾਂ ਨੂੰ ਮੈਂ ਛੇੜਦਾ ਕਿਉਂਕਿ ਗਰਮੀ ਬਹੁਤ ਆ, ਮੈਂ ਜ਼ਿਆਦਾ ਪੰਗਾ ਨਹੀਂ ਲੈਂਦਾ ਰਹਿਣਾ, ਬਹਿ ਜਾਂਦੇ ਇਹ ਹਨਾ। ਤੇ ਆਹ ਰੱਤਾ ਜਿਹਾ ਤਾਂ ਲੱਗਾ ਹੀ ਆ, ਇਹ ਤਾਂ ਉਦਾਂ ਹੀ ਆ ਜ਼ੋਰ ਜਿਹਾ ਮਾਰ ਕੇ ਥੱਲੇ ਬਹਿ ਗਿਆ ਉਹਨਾਂ ਨਾਲ ਹੀ। ਤੇ ਉਹ ਵੀ ਨਹੀਂ ਢਾਂਗੀ ਲੱਗਾ ਤੇ ਉਹ ਵੀ ਨਹੀਂ ਢਾਂਗੀ ਲੱਗਾ, ਠੀਕ ਹੈ। ਨਸਲ ਨੂੰ ਹੀ ਰੋਕੇ ਹੋਏ ਆ ਦੋਨੇ Kabutar. ਜਿਹੜੇ ਢਾਂਗੀ ਲੱਗੇ ਆ ਉਹ ਬਹਿ ਗਏ ਝੱਟੋ ਝੱਟ। ਲਓ ਬਾਬਿਓ, ਸਾਰੇ ਹੀ ਬਹਿ ਗਏ, ਇੱਕ ਰਹਿ ਗਿਆ ਬਸ, ਠੀਕ ਆ, ਉਹ ਵੀ ਬਹਿ ਜਾਊਗਾ ਢਾਂਗੀ ਤੇ, ਫੇਰ ਨਹੀਂ ਇਹਨਾਂ ਨੇ ਥੱਲੇ ਬਹਿਣਾ ਇੱਕ ਵਾਰੀ ਵੀ। ਉਹ ਢਾਂਗੀ ਢੂੰਗੀ ਸਹੀ ਤਰੀਕੇ ਨਾਲ ਕਰਾਂਗੇ, ਉਹ ਨਾ ਥੋੜੀ ਵਿੰਗੀ ਹੁੰਦੀ ਪਈ ਜਦੋਂ ਇੱਕ ਸਾਈਡ ਤੇ Kabutar ਬਹਿੰਦੇ ਆ। ਆਹ ਢਾਂਗੀ ਸਹੀ ਆ, ਢਾਂਗੀਆਂ ਨਵੀਆਂ ਲਿਆਉਂਦੇ ਆ, ਕੋਈ ਚੱਕਰ ਨਹੀਂ। ਤੇ ਇੱਥੇ ਵਧੀਆ ਨਾ ਧੁੱਪ ਧੁੱਪ ਲੱਗਿਆ ਕਰੂਗੀ, ਐਨ ਸੈੱਟ ਰਹਿੰਦੇ Kabutar, ਨਾਲੇ ਖੁਸ਼ ਬਹੁਤ ਰਹਿੰਦੇ ਬਾਈ ਜਾਲ ਦੇ ਵਿੱਚ, ਪਰ ਪੂਰ ਮਾਰਦੇ ਰਹਿੰਦੇ ਆ, ਕੁੰਦੇ ਕੰਦੇ ਚੱਲਦੇ ਰਹਿੰਦੇ ਹਨਾ। ਬਾਕੀ ਗਰਮੀ ਗੁਰਮੀ ਹੈਗਾ, ਮੂੰਹ ਤਾਂ ਪੱਟਣਾ ਹੀ ਆ ਸਾਰਿਆਂ ਨੇ, ਕਿਉਂਕਿ ਛੋਲੇ ਛੂਲੇ ਜੇ ਪੈਣ ਡਏ ਆ। ਆਪਾਂ ਬਿਮਾਰ ਹੋ ਗਏ ਸੀ ਨਾ Kabutar, ਉਹਦੇ ਕਰਕੇ ਫਿਰ ਜਲਦੀ ਛੋਲੇ ਸ਼ੁਰੂ ਕਰ ਦਿੱਤੇ ਸੀ, ਕਮਜ਼ੋਰ ਬਹੁਤ ਹੋ ਗਏ ਸੀ। ਬਾਹਰ ਆ ਸਾਰੇ ਕੱਢੇ, ਹੁਣ ਮੈਂ ਇਹਨੂੰ ਸਾਫ਼ ਕਰਾਂ ਚੰਗੀ ਤਰ੍ਹਾਂ, ਠੀਕ ਆ। ਪਹਿਲਾਂ ਕੀਤਾ ਸੀ, ਥੋੜੇ ਦਿਨ ਹੀ ਹੋਏ ਕੀਤੇ ਨੂੰ, ਤੇ ਗੰਦ ਬਾਈ ਪਰ ਪੂਰ ਜੇ ਝੜਦੇ ਆ, ਪਰ ਪੂਰ ਹੀ ਆ ਇਕੱਠੇ ਹੋਏ ਆ ਨਾ, ਬਿੱਠਾਂ ਤਾਂ ਪਤਲੀਆਂ ਪਤਲੀਆਂ ਮਾੜੀ ਮੋਟੀ ਹੋਈ ਆ। ਤੇ ਇਹਨੂੰ ਚੰਗੀ ਤਰ੍ਹਾਂ ਪੱਟ ਕੇ ਸਾਫ਼ ਕਰਕੇ ਫੇਰ Kabutar ਛੱਡਾਂਗੇ ਬਾਈ। ਧੁੱਪੇ ਜਾਲ 'ਚ Kabutar ਕੱਢਣ ਨਾਲ ਨਾ ਤੇ Kabutar ਖੁਸ਼ ਵੀ ਰਹਿੰਦਾ, ਬਸ ਏਦਾਂ ਤਾੜੇ ਤੂੜੇ ਜਿਹਾ ਮਾਰੀ ਜਾਂਦੇ ਆ, ਕਦੀ ਉੱਧਰ ਕਦੀ ਇੱਧਰ ਹਨਾ। ਇਹਦੇ ਨਾਲ Kabutar ਬਾਈ ਖੁਸ਼ ਬਹੁਤ ਰਹਿੰਦੇ ਆ। ਕਦੀ ਉਹ ਢਾਂਗੀ ਦੀ, ਕਦੀ ਇਹਦੇ ਵਿੱਚ ਇੱਕ ਢਾਂਗੀ ਹੋਰ ਲਾਵਾਂਗੇ, ਤਿੰਨ ਚਾਰ ਢਾਂਗੀਆਂ ਲਾਇਆ ਕਰਾਂਗੇ, ਫਿਰ Kabutar ਬਾਹਲਾ ਖੁਸ਼ ਹੋ ਜਾਂਦਾ, ਕਦੀ ਉਸ ਢਾਂਗੀ ਤੇ, ਕਦੀ ਉਸ ਢਾਂਗੀ ਤੇ। ਤੇ ਐਦਾਂ ਨਵੇਂ ਬੱਚੇ ਵਿੱਚ ਛੱਡੇ ਹੋਣ ਬਾਈ, ਬਹੁਤ ਮਿੰਟੋ ਮਿੰਟੀ ਲੱਗਦੇ ਹਨਾ। ਤੇ ਕਬੂਤਰਾਂ ਦੇ ਮਗਰ ਇੱਧਰ ਉੱਧਰ ਜਾਂਦੇ ਉਹ ਵੀ ਢਾਂਗੀਆਂ ਤੇ। ਤੇ ਬੱਚੇ ਤਾਂ ਲਓ ਵੀ ਬਾਬਿਓ, ਮਿਲਦੇ ਆ ਖੁੱਡਾ ਸਾਫ਼ ਕਰਕੇ। ਤੇ ਲਓ ਵੀ ਬਾਬਿਓ, ਕਰਤਾ ਸਾਫ਼। ਤੇ ਜਿਹੜਾ ਆਪਾਂ ਜੂਆਂ ਵਾਲਾ ਉਹ ਪਾਊਡਰ ਸੀ ਨਾ, ਭੱਬੂ ਭੁੱਬੂ ਵੀ ਮਰ ਜਾਂਦੇ, ਸੁੰਡੀਆਂ ਸੰਡੀਆਂ ਪਈਆਂ ਹੁੰਦੀਆਂ ਬਾਈ, ਇਹ ਤੜਫ ਤੜਫ ਕੇ ਮਰਦੀਆਂ। ਠੀਕ ਹੈ, ਸਾਰੇ ਹੀ ਪਾਤਾ। ਤੇ Kabutar ਇਦਾਂ ਨਹੀਂ ਬਾੜਦੇ ਬਾਈ, ਮੈਂ ਬਹੁਤ ਡੋਲਿਆ ਹਨਾ, ਮਾੜਾ ਮਾੜਾ ਤਾਂ ਆਪਾਂ ਪਾ ਸਕਦੇ ਆ, ਇੰਨਾ ਨਹੀਂ ਪਾ ਸਕਦੇ, ਠੀਕ ਆ। ਹੁਣ ਇਹਨੂੰ ਚੰਗੀ ਤਰ੍ਹਾਂ ਬਾਅਦ ਵਿੱਚੋਂ ਝਾੜੂ ਮਾਰਨਾ, ਝਾੜੂ ਮਾਰ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਫੇਰ ਵੀਰਕੋਨ ਦੀ ਐਸ ਦੀ ਇਹ 'ਚ ਸਪਰੇਅ ਕਰਨੀ, ਫੇਰ Kabutar ਬਾਈ ਵਾੜਨੇ ਆ। ਉਦੋਂ ਪਹਿਲਾਂ ਨਹੀਂ Kabutar ਵਾੜਨੇ। ਇੱਕ ਵਾਰੀ ਸਪਰੇਅ ਕੀਤੀ ਪਹਿਲਾਂ ਹਨਾ। ਆ ਲਾਈਨਾਂ ਜੀਆਂ ਜਿੱਦਾਂ ਬਣੀਆਂ ਨਾ, ਦੇਖੋ ਇਹ ਭੱਬੂ ਹੀ ਸੀ ਸਾਰੇ ਹਨਾ, ਜਿਹੜੀਆਂ ਸੁੰਡੀਆਂ ਸੰਡੀਆਂ ਥੱਲੇ ਬਿੱਠਾਂ ਤੇ ਪਲ ਜਾਂਦੀਆਂ ਨਾ, ਤੇ ਉਹ ਸਾਰੀਆਂ ਬਾਈ ਚੱਕਤੀਆਂ, ਠੀਕ ਆ। ਇਹਨੇ ਮਾਰ ਦੇਣਾ ਸਾਰਾ ਕੁਝ, ਮਰ ਜਾਣਾ ਹੁਣੇ। ਤੇ ਉਦੋਂ ਬਾਅਦ 10-15 ਮਿੰਟ ਰੁਕ ਕੇ ਆਪਾਂ ਝਾੜੂ ਮਾਰ ਕੇ ਆ ਚੰਗੀ ਤਰ੍ਹਾਂ ਪਾਊਡਰ ਪੂਡਰ ਲਾ ਲੈਣਾ। ਉਦੋਂ ਬਾਅਦ ਵੀਰਕੋਨ ਦੀ ਸਪਰੇਅ ਕਰਕੇ ਤੇ ਮਾੜਾ ਮਾੜਾ ਪਾਊਡਰ ਜਿੱਥੇ ਜਿੱਥੇ ਜਿੱਦਾਂ ਮੋਹਰੀਆਂ ਜਿੱਥੇ ਭੱਬੂ ਵੜਦੇ ਆ ਜਾਂ ਕੋਈ ਵੀ ਚੀਜ਼ ਉੱਥੇ ਪਾ ਦੇਣਾ ਹਨਾ। ਤੇ ਅਗਲੇ ਸਾਲ ਬਾਈ ਆਪਾਂ ਪਲਸਤਰ ਕਰਾ ਦੇਣੀਆਂ ਸਾਰੀਆਂ, ਇੱਦਾਂ ਕੱਚਾ ਨਹੀਂ ਛੱਡਣਾ, ਭੱਬੂ ਬਹੁਤ ਵੜਦੇ ਹਨਾ। ਤੇ ਜਿੰਨੀ ਮਰਜ਼ੀ ਬਾਈ ਪਾਈ ਜਾਓ, ਕਿਤੋਂ ਨਾ ਕਿਤੋਂ ਪਤਾ ਨਹੀਂ ਕਿੱਥੋਂ ਪੈਦਾ ਹੋਈ ਜਾਂਦੇ ਇਹ, ਤੇ ਸਪਰੇਅ ਨਾਲ ਮਰ ਵੀ ਜਾਂਦੇ ਆ। ਪਰ ਜਿੱਦਾਂ ਬਿੱਠਾਂ ਬੁੱਠਾਂ ਦੇ ਥੱਲੇ ਲੁਕੇ ਰਹਿੰਦੇ, ਕੁੱਜਿਆਂ ਕੱਜਿਆਂ ਦੇ ਜਿਹੜੀਆਂ ਇੱਟਾਂ ਉੱਟਾਂ ਰੱਖੀ ਹੁੰਦੀ ਉਹਨਾਂ ਦੇ, ਤੇ ਹੁਣ ਉਹ ਡੇਲੀ ਚੱਕ ਕੇ ਨਾ ਆਪਾਂ ਡੇਲੀ ਸਾਫ਼ ਕਰਿਆ ਕਰਨੀਆਂ ਜਿਹੜੀਆਂ ਇੱਟਾਂ ਉੱਟਾਂ ਕੁਝ ਵੀ ਵਿੱਚ ਪਿਆ ਹੁੰਦਾ, ਅੱਵਲ ਤੇ ਕੁਝ ਵੀ ਨਹੀਂ। ਆ ਦੋ ਕੁ ਇੱਟਾਂ ਟਕਾਈ ਦੀਆਂ ਹੁੰਦੀਆਂ, ਪਾਣੀ ਕੁੱਜਾ ਨਾ ਡੁੱਲੇ ਹਨਾ। ਤੇ ਉਹ ਇੱਟਾਂ ਵੀ ਡੇਲੀ ਚੱਕ ਕੇ ਉਹਨਾਂ ਦੇ ਥੱਲੇ ਪਾਊਡਰ ਪੂਡਰ ਜਿਹਾ ਪਾ ਦਿਆ ਕਰਾਂਗੇ, ਵੀ ਜਿਹਦੇ ਨਾਲ ਆ ਸੁੰਡੀਆਂ ਸੰਡੀਆਂ ਜੀਆਂ ਭੱਬੂ ਭੁੱਬੂ ਨਾ ਪਿਆ ਕਰਨ ਖੁੱਡਿਆਂ ਦੇ ਵਿੱਚ। ਤੇ ਐਤਕੀ ਹੋ ਗਈ ਗਲਤੀ, ਉਹ ਵੀ ਗਲਤੀ ਕਾਹਦੀ ਬਾਈ, ਤੁਹਾਨੂੰ ਪਤਾ ਪ੍ਰੋਬਲਮ ਸੀ ਹਨਾ, ਉਹਦੇ ਕਰਕੇ ਖੁੱਡੇ ਨਹੀਂ ਸਾਫ਼ ਕੀਤੇ। ਖੁੱਡਿਆਂ 'ਚ ਮੈਂ ਵੜਦਾ ਨਹੀਂ ਹੁੰਦਾ ਸੀ ਹਨਾ, ਜਦੋਂ ਬਾਕੀ ਖੁੱਡਿਆਂ 'ਚੋਂ ਆ ਕੇ ਉਹ ਖੁੱਡਿਆਂ 'ਚ ਵੜਨਾ ਤੇ ਬਾਈ ਨੁਕਸਾਨ ਹੋਣ ਦਾ ਡਰ ਸੀ ਹਨਾ। ਇਸ ਕਰਕੇ ਆਪਾਂ ਖੁੱਡਿਆਂ 'ਚ ਬਾਹਲੇ ਸਾਫ਼ ਆਫ ਨਹੀਂ ਕੀਤੇ ਸੀਗੇ, ਮਾੜੇ ਮੋਟੇ ਕਰ ਦੇਣੇ, ਪਰ ਪੂਰ ਚੱਕ ਲੈਣੇ ਹਨਾ, ਚੰਗੀ ਤਰ੍ਹਾਂ ਨਹੀਂ ਕੀਤੇ ਸੀ। ਐਦਾਂ ਨਹੀਂ ਤਾਂ ਆਪਾਂ ਹਰੇਕ ਵਾਰੀ ਐਦਾਂ ਹੀ ਕਰੀਦੇ ਸਾਫ਼ ਤੇ ਤੀਜੇ ਚੌਥੇ ਦਿਨ ਆਪਾਂ ਖੁੱਡਾ ਸਾਫ਼ ਕਰ ਦਈਦਾ ਸੀ। ਤੇ ਆ ਬਿਮਾਰ ਹੋਣ ਕਰਕੇ ਬਾਈ ਇੰਨਾ ਚੱਕਰ ਪਿਆ। ਚੰਗੀ ਤਰ੍ਹਾਂ ਕੁੱਜਾ ਜਿਹੜਾ ਮਾਂਜ ਕੇ ਨਾ ਤੇ ਰੱਖ ਦਿੱਤਾ ਹਨਾ, ਐ ਸੁੱਕ ਜੂਗਾ ਇਹ ਖੁੱਡੇ ਦਾ ਵੀ ਤੇ ਬਾਕੀ ਖੁੱਡਿਆਂ ਦੇ ਵੀ ਧੋ ਦਿੰਨੇ ਆ। ਚੰਗੀ ਤਰ੍ਹਾਂ ਮਾਂਜਿਆ ਅੰਦਰੋਂ ਬਾਹਰੋਂ ਸਾਰਾ ਹੀ। ਤੇ ਇਹ ਤਾਂ ਜਿਹੜਾ ਆਪਾਂ ਸਿਆਲਾਂ ਨੂੰ ਪਾਣੀ ਪੂਣੀ ਕਿਵੇਂ ਕੋਸਾ ਕਰੀਦਾ ਸੀ ਨਾ, ਇਹ ਮਟਕੀ ਉਹ ਸੀਗੀ, ਫਿਰ ਵੱਢ ਲਈ ਸੀ ਬਾਅਦ ਚੋਂ ਹਨਾ, ਤਾਂ ਕਰਕੇ ਕਾਲੀ ਜੀ ਹੋਈ ਆ, ਉੱਦਾਂ ਸਾਫ਼ ਆ ਪਰ ਇਹ ਧੋਤੀ। ਤੇ Kabutar ਵੀ ਬਾਈ ਨਜ਼ਾਰੇ ਨਜ਼ੂਰੇ ਲਈ ਜਾਂਦੇ ਹਨਾ। ਤੇ ਇਦਾਂ ਬਾਈ ਖੁਸ਼ ਬਹੁਤ ਰਹਿੰਦੇ ਆ Kabutar ਜਿੱਦਾਂ ਇਦਾਂ ਕੱਢਣ ਨਾ। ਸਾਰੇ ਵੱਡੇ ਛੋਟੇ Kabutar ਆਪਾਂ ਇਹਦੇ ਵਿੱਚ ਜਾਲ 'ਚ ਪਾ ਕੇ 2-2, 3-3 ਘੰਟੇ ਇਦਾਂ ਧੁੱਪ ਲਵਾਇਆ ਕਰਾਂਗੇ। ਤੇ ਪਹਿਲਾਂ ਵੀ ਇਦਾਂ ਹੀ ਕਰੀਦਾ ਸੀ, ਆਪਾਂ ਜਾਲ ਲਾਹਤਾ ਸੀ ਨਾ ਬਈ, ਬਾਜ਼ੀਆਂ 'ਚ ਪਤਾ ਕੀ ਹੁੰਦਾ, ਫਿਰ ਜਾਲ ਕਈਆਂ ਦੇ ਲੱਗੇ ਹੁੰਦੇ ਤੇ Kabutar ਕਈ ਵੇਲੇ ਜਾਲ ਤੇ ਬਹਿ ਜਾਂਦਾ ਜ਼ੋਰ ਮਾਰ ਕੇ, ਠੀਕ ਆ। ਤੇ Kabutar ਕਬਾਤਰ ਜੇ ਛੱਡੇ ਹੋਣ, ਇਸ ਕਰਕੇ ਫਿਰ ਜਾਲ ਲਾਹ ਦਈਦਾ ਇੱਕ, ਨਾਲੇ ਖਰਾਬ ਵੀ ਹੋ ਜਾਂਦਾ, ਉਦੋਂ ਆਪਾਂ ਨੂੰ ਲੋੜ ਹੀ ਨਹੀਂ ਹੁੰਦੀ ਜਾਲ ਦੀ। ਤੇ Kabutar ਸਿੱਧੇ ਹੀ ਲਾਹੁਣੇ ਹੁੰਦੇ, ਇੱਥੋਂ ਛਤਰੀ ਲਾਹ ਕੇ ਤੇ ਅੰਦਰ ਵਾੜ ਦਈਦੇ ਹਨਾ। ਤੇ ਉਹ ਚੱਕਰ ਦੇ ਵਿੱਚ ਫਿਰ ਜਾਲ ਆਪਾਂ ਨਹੀਂ ਲਾਹੀਦਾ, ਲਾਹ ਦਈਦਾ ਆਪਾਂ, ਨਹੀਂ ਲੱਗਿਆ ਨਹੀਂ ਰਹਿਣ ਦਈਦਾ ਹਨਾ, ਤੇ ਲਾਹ ਦਈਦਾ ਹੁੰਦਾ ਆ। ਤੇ ਲਓ ਬਾਬੇ, ਉਹ ਸਫਾਈ ਸਫੂਈ ਕਰਤੀ ਆ, ਹੁਣ ਝਾੜੂ ਲਾਉਣ ਵਾਲਾ ਰਹਿ ਗਿਆ ਖੁੱਡੇ 'ਚ, ਤੇ ਝਾੜੂ ਲਾਉਂਦੇ ਆ। ਕਰਤਾ ਚੰਗੀ ਤਰ੍ਹਾਂ ਝਾੜੂ ਝੂੜੂ ਮਾਰਤਾ ਤੇ ਐਨ ਸਾਫ਼ ਕਰਤਾ ਹਨਾ। ਤੇ ਮਾੜੇ ਮੋਟੇ ਦਾਗ ਪਾਊਡਰ ਦਾ ਕੋਈ ਨੁਕਸਾਨ ਨਹੀਂ, ਤੇ ਇੰਨਾ ਕੁ ਨਹੀਂ ਖਾਂਦੇ ਹੁੰਦੇ Kabutar. ਹੁਣ ਦਾਣਾ ਪਾ ਦੇਣਾ ਆਪਾਂ ਪਹਿਲਾਂ ਹੀ, ਜਿਹੜੇ Kabutar ਰਜਮਾ ਦਾਣਾ ਖਾ ਲੈਣ। ਤੇ ਪਹਿਲੀ ਗੱਲ ਤਾਂ ਉੱਦਾਂ ਇਹਨੂੰ ਸਮੈਲ ਵਾਲੀ ਚੀਜ਼ ਨੂੰ ਮੂੰਹ ਮਾਰਦੇ ਵੀ ਨਹੀਂ Kabutar ਹਨਾ। ਕੋਈ ਭੱਬੂ, ਕੀੜੀ, ਪਤੰਗਾ, ਮੈਂ ਕਿਹਾ ਸਭ ਚੱਕ ਤੇ ਬਈ, ਕੱਖ ਨਹੀਂ, ਐਨ ਸਪਰੇਅ ਕਰਤੀ ਬਾਈ ਵੀਰਕੋਨ ਐਸ ਦੀ, ਠੀਕ ਆ। ਪਤਲਾ ਪਤਲਾ ਪੰਪ ਇੱਕ ਵਾਰੀ ਫੇਰ ਮਾਰ ਦੇਣਾ ਮੈਂ। ਸੋ ਪੰਪ ਦੇ ਵਿੱਚ ਉਂਗਲ ਦੇ ਕੇ ਸੱਟ ਵੀ ਲਵਾ ਲਈ ਆ। ਤੇ ਕੰਮ ਕਰਨਾ ਵੀ ਜ਼ਰੂਰੀ ਆ ਬਾਈ, ਗੰਦ ਬਹੁਤ ਪਿਆ ਸੀ ਹਨਾ। ਤੇ ਆਹ ਖੁੱਡੇ 'ਚ ਤਾਂ ਕੁਝ ਜ਼ਿਆਦਾ ਹੀ ਸੀ ਨਾ, ਇੱਧਰ ਮੈਂ ਆਉਂਦਾ ਹੀ ਨਹੀਂ ਸੀ। ਮੈਂ ਕਿਹਾ ਚਲੋ ਇਹ Kabutar ਬਚੇ ਆ ਤੇ ਬਚੇ ਰਹਿਣ ਹਨਾ। ਇਸ ਖੁੱਡੇ 'ਚ ਮੈਂ ਵੜਿਆ ਹੀ ਨਹੀਂ ਸੀ, ਬਾਹਰੋਂ ਹੀ ਦਾਣਾ ਇੱਥੋਂ ਪਾ ਕੇ ਟਰੇ ਰੱਖ ਦੇਣੀ। ਤੇ ਟਰੇ ਵੀ ਬਹੁਤ ਘੱਟ ਚੱਕਦਾ ਸੀ ਬਾਈ ਮੈਂ, ਠੀਕ ਆ। ਤੇ ਖੁੱਡੇ 'ਚ ਵੜਦਾ ਹੀ ਨਹੀਂ ਸੀ। ਐਨ ਚੰਗੀ ਤਰ੍ਹਾਂ ਸਾਫ਼ ਹੋ ਗਿਆ। ਬਾਕੀ ਦਾਗ ਦੂਗ ਪਾਊਡਰ ਪੂਡਰ ਜਿਹਾ ਖਿਲਾਰਿਆ ਤੇ ਬਿੱਠਾਂ ਬੁੱਠਾਂ ਦੇ ਮਾੜੇ ਮੋਟੇ ਦਾਗ ਤਾਂ ਰਹਿਣੇ ਹੀ ਆ ਫਰਸ਼ ਤੇ ਹਨਾ। ਤੇ ਪਤਲੀ ਪਤਲੀ ਮਿੱਟੀ ਵੀ ਖਿਲਾਰ ਦਾਂਗੇ ਤੇ ਕੱਲ੍ਹ ਨੂੰ ਲਿਆ ਕੇ।
ਤੇ ਹੁਣ ਵੀਡੀਓ ਵੀਡੀਓ ਬਣਾ ਲਈਏ ਤੇ ਦਾਣੇ ਦੂਣੇ ਪਾਉਣੇ ਹਨਾ, ਟਾਈਮ ਬਹੁਤ ਹੋ ਗਿਆ ਹੁਣ, ਘੱਟੋ ਘੱਟ 2:30, 3, 3 ਕੁ ਵਜੇ ਦਾ ਟਾਈਮ ਹੋ ਗਿਆ। ਪਤਾ ਕਈ ਬਾਈਆਂ ਦੇ ਕਮੈਂਟ ਹੋਣੇ ਬਾਈ, ਵੀਰਕੋਨ ਐਸ ਕਿਹੜੀ ਸਪਰੇਅ ਕੀਤੀ ਤੁਸੀਂ, ਜਿਹੜੇ ਨਵੇਂ ਆ ਨਾ, ਕਈਆਂ ਦੇ ਹੋਣੇ ਬਾਈ ਜਿਹੜੇ ਆਪਣੇ ਨਵੇਂ ਜੁੜੇ ਆ। ਤੇ ਆਹ ਵੀਰਕੋਨ ਐਸ ਹੁੰਦਾ ਬਾਈ, ਠੀਕ ਆ, ਆਹ ਪੋਟਾਸੀਅਮ, ਠੀਕ ਆ, ਤੇ ਪਿੰਕੀ ਵੀ ਕਹਿੰਦੇ, ਲਾਲ ਦਵਾਈ ਵੀ ਕਹਿੰਦੇ, ਠੀਕ ਆ। ਤੇ ਇਹ ਬਾਈ ਦੋਨੇ ਮਿਕਸ ਕਰਕੇ ਨਾ, ਜਿੱਦਾਂ ਅੱਧਾ ਕੁ ਚਮਚਾ, ਅੱਧਾ ਕੁ ਚਮਚਾ ਇਹਦਾ ਤੇ ਦੋ ਕੁ ਚੁਟਕੀਆਂ ਇਹਦੀਆਂ, ਠੀਕ ਆ, ਪਾ ਕੇ ਬਾਈ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਆਹ ਸਪਰੇਅ ਕਰਤੀ ਬਾਈ। ਇਹ ਲੀਟਰ ਲੀਟਰ ਵੀ ਨਹੀਂ ਸੀ ਪਾਣੀ, ਥੋੜ੍ਹੇ ਜਿਹੇ ਪਾਣੀ 'ਚ ਹੀ ਪਾਇਆ ਸੀ, ਪਰ ਤੇਜ਼ ਜਿਹੀ ਕਰਕੇ ਰੱਖੀ ਹੈ ਨਾ, ਤੇ ਚੰਗੀ ਤਰ੍ਹਾਂ ਸਫਾਈ ਹੋ ਗਈ ਹੈ ਨਾ, ਜੋ ਭੱਬੂ ਲਪੂਲ ਲਟਰ ਫਟਰ ਸਭ ਮਰ ਮੁਰ ਗਿਆ। ਤੇ ਹੁਣ ਇਹ 'ਚ Kabutar ਪਾ ਦਾਂਗੇ ਠਹਿਰ ਕੇ 15-20 ਮਿੰਟ ਰੋਕ ਕੇ। Kabutar ਡੱਕੀਏ ਖੁੱਡੇ 'ਚ ਹਨਾ, ਕਾਫੀ ਟਾਈਮ ਹੋ ਗਿਆ ਤੇ ਸਪਰੇਅ ਸਪਰੂਅ ਸੁੱਕ ਗਈ ਜਿਹੜੀ ਮਾਰੀ ਸੀ ਆਪਾਂ। ਤੇ ਲੈ ਉਹਨਾਂ ਨੂੰ ਡੱਕਦੇ ਆ, ਹਜੇ ਕਿਹੜਾ ਸੌਖੇ ਜਾਣੇ ਹਨਾ, ਕੱਢੇ ਵੀ ਬਹੁਤ ਚਿਰ ਬਾਅਦ ਆ ਤੇ ਹੌਲੀ ਹੌਲੀ ਜਾਣਗੇ, ਹਜੇ ਭੁੱਖੇ ਵੀ ਹੈ ਨਹੀਂ ਗੇ। ਉਹ ਗਿਆ ਵੀ, ਗਏ, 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 ਗਏ। ਚਲੋ ਵੀ ਚਲੋ, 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 ਚਲੋ। ਚਲੋ, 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 ਖੁੱਡੇ, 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 ਖੁੱਡੇ। ਚਲੋ ਪਤੰਦਰੋ, ਅੰਦਰ ਕਿਹੜਾ ਸ਼ੇਰ ਬੰਨ੍ਹਤਾ ਮੈਂ। ਚਲੋ, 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 ਚਲੋ। ਚੱਲ ਵੀ ਚੱਲ, ਚੱਲ, ਚੱਲ। ਬਾਬੇ Kabutar ਕੱਢ ਛੱਡਤੇ ਖੁੱਡੇ 'ਚ, ਠੀਕ ਆ। ਤੇ ਕਈ ਤਾਂ ਬਾਹਲਾ ਜ਼ੋਰ ਲਵਾ ਕੇ ਆਏ ਨਾ, ਆਉਂਦੇ ਨਹੀਂ ਸੀ, ਜਿਨ੍ਹਾਂ ਨੂੰ ਆਉਂਦਾ ਨਹੀਂ ਪਤਾ, ਆਪਾਂ ਉੱਪਰੋਂ ਪਾਏ ਜਿੱਦਾਂ ਨਵੇਂ ਬੱਚੇ, ਉਹ ਮੋਟੂ ਦਾ ਭਰਾ ਆ ਇੱਕ ਆ ਸ਼ਾਹ ਸ਼ੂ, ਉਹਨੇ ਲਾਇਆ ਜ਼ਿਆਦਾ ਜ਼ੋਰ Kabutar ਨੇ, ਉਹ ਵੜਦਾ ਹੀ ਨਹੀਂ ਸੀ ਖੁੱਡੇ 'ਚ, ਨਾ ਜਾਲ 'ਚ ਫੜ ਹੁੰਦਾ ਸੀ ਹਨਾ। ਤੇ ਬਾਕੀ Kabutar ਆ ਗਏ ਬਾਈ। ਤੇ ਉਹ ਬੱਚਾ ਆਪਾਂ ਬਾਈ ਰੋਕਾਂਗੇ, ਠੀਕ ਆ, ਸੇਮ ਪਿਓ ਤੇ ਨਿਕਲਿਆ ਤੇ ਪਿਓ ਆਪਣੇ ਕੋਲ ਹੈ ਨਹੀਂ, ਤੇ ਉਹ ਆਪਾਂ Kabutar ਰੋਕ ਲੈਣਾ, ਠੀਕ ਆ, ਸੇਮ ਪਿਓ ਤੇ ਆ। ਤੇ ਮੋਟੂ ਥੋੜ੍ਹਾ ਜਿਹਾ ਹੋਰ ਪਾਸੇ ਨੂੰ ਚੱਲ ਗਿਆ ਹਨਾ, ਮੋਟੂ ਦਾ ਹੀ ਭਰਾ ਆ। ਤੇ ਹੁਣ ਦੇਖੋ ਸਾਫ ਸੁਥਰੇ ਲੱਗਦੇ ਨਾ Kabutar ਬਾਈ, ਸਫਾਈ ਦੇ ਨਾਲ ਹੀ ਕੰਮ ਜੱਚਦਾ, ਠੀਕ ਆ। ਤੇ ਆਹ ਆਪਾਂ ਚਲੋ ਪ੍ਰੋਬਲਮ ਕਰਕੇ ਨਹੀਂ ਖੁੱਡੇ ਖੱਡੇ ਸਾਫ ਹੋਏ ਹਨਾ, ਤੇ ਹੁਣ ਕਰ ਲਏ ਆਪਾਂ। ਤੇ ਹੁਣ ਗੰਦ ਨਹੀਂ ਪੈਣ ਦੇਣਾ ਬਾਈ, ਤੀਜੇ ਚੌਥੇ ਦਿਨ ਸਫਾਈ ਕਰਿਆ ਕਰਾਂਗੇ, ਕਿਉਂਕਿ ਪਰ ਤਾਂ ਬਾਈ ਝੜਨੇ ਆ, ਝਾੜੇ ਝੂੜੇ Kabutar ਪਏ ਆ, ਪਰ ਤਾਂ ਆਹ ਦਿਨਾਂ 'ਚ ਝੜਦੇ ਹੀ ਆ। ਹਾਂਜੀ ਵੀਰ, ਕੀ ਹਾਲ ਚਾਲ ਆ? ਲਓ ਬਾਬਿਓ, ਕਰਦੇ ਆ ਵੀਡੀਓ ਸ਼ੁਰੂ। ਵੀਡੀਓ ਤਾਂ ਮਤਲਬ ਬਹੁਤ ਚਿਰ ਦੀ ਸ਼ੁਰੂ ਕੀਤੀ ਆ, ਚਲੋ ਤੁਹਾਡੇ ਕਮੈਂਟਾਂ ਦੇ ਜਵਾਬ ਦੇ ਲਈਏ ਹਨਾ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀ ਬਾਈ, ਤੁਹਾਡਾ ਪਿੰਡ ਕਿਹੜੀ ਸਾਈਡ ਤੇ ਆ ਨਾ, ਵੀ ਤੁਸੀਂ ਬਾਈ ਕਪੂਰਥਲੇ ਤੋਂ ਆ ਨਾ, ਜਿਹਦਾ ਵੀ ਬਾਈ ਦਾ ਕਮੈਂਟ ਆਇਆ ਸੀ। ਬਾਈ ਆਪਣਾ ਬਾਈ ਫਗਵਾੜੇ ਲਾਗੇ ਪਿੰਡ ਆ ਆਪਣਾ, ਹੁਸ਼ਿਆਰਪੁਰ ਰੋਡ ਤੇ ਮਲਕਪੁਰ ਪਿੰਡ ਆ। ਜਦੋਂ ਆਪਾਂ ਜਲੰਧਰ ਤੋਂ ਲੁਧਿਆਣੇ ਵੱਲ ਨੂੰ ਜਾਂਦੇ ਆ ਨਾ, ਤੇ ਰਾਹ 'ਚ ਆਉਂਦਾ ਫਗਵਾੜਾ ਸ਼ਹਿਰ, ਠੀਕ ਆ। ਤੇ ਪਿੰਡ ਮਲਕਪੁਰ ਆ ਬਾਈ ਆਪਣਾ। ਜਦੋਂ ਮਰਜ਼ੀ ਆ ਜਾਓ ਬਾਈ, ਜਦੋਂ ਮਰਜ਼ੀ ਮਿਲਣ ਆ ਜਾਓ। ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਹਨਾ, ਇੰਨਾ ਪਿਆਰ ਦੇਣ ਵਾਸਤੇ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀ ਬਾਈ, ਬਾਹਰ ਵਾਲੀ ਗੋਲੀ ਕਿਹੜੀ? ਬਾਈ ਜੇ ਤਾਂ ਤੁਸੀਂ ਮਲੱਪਾਂ ਦੀ ਗੋਲੀ ਬਾਰੇ ਪੁੱਛਦੇ, ਜਿਹੜੀ ਆਪਾਂ ਬਾਹਰ ਵਾਲੀ ਗੋਲੀ ਮਲੱਪਾਂ ਦੀ ਲਾਈ ਦੀ ਹੈ ਨਾ, ਤੇ ਉਹ ਬਾਈ ਮੈਂ ਦਿਖਾ ਦਿੰਦਾ, ਠੀਕ ਆ। ਉਹ ਅੱਗੇ ਵੀ ਦਿਖਾਈਆਂ ਹੋਈਆਂ ਬਾਈ, ਕਈ ਵੀਡੀਓ 'ਚ ਦਿਖਾਈਆਂ ਹਨਾ, ਬਾਹਰ ਵਾਲੀ ਜਿਹੜੀ ਗੋਲੀ ਹੁੰਦੀ ਆ, ਤੇ ਉਹ ਮੈਂ ਦਿਖਾ ਵੀ ਦਊਂਗਾ ਐਡ ਤੇ ਵੀਡੀਓ ਦੇ ਵਿੱਚ, ਤੁਸੀਂ ਦੇਖ ਲਿਓ, ਠੀਕ ਆ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਤੁਸੀਂ ਵੀ Kabutar ਕਿੱਥੋਂ ਲਿਆਂਦੇ ਜਾਂ ਕਿੱਦਾਂ। ਬਾਈ ਉਹ ਆਪਾਂ ਨਾ ਇਹ ਇੱਕ ਅਲੱਗ ਤੋਂ ਵੀਡੀਓ ਬਣਾਵਾਂਗੇ, ਠੀਕ ਆ, ਜਿਹਦੇ ਵਿੱਚ ਮੈਂ ਸਾਰਾ ਗੱਲ ਦੱਸੂਗਾ ਵੀ ਉਸਤਾਦ ਕਿੱਦਾਂ, ਜੋ ਵੀ ਇੱਥੋਂ Kabutar ਆਏ ਕਿੱਦਾਂ, ਹਨਾ, A to Z ਬਾਈ। ਫਿਰ ਆਪਾਂ ਇੱਕ ਵੀਡੀਓ ਸਪੈਸ਼ਲ ਬਣਾਵਾਂਗੇ ਉਸੇ ਚੀਜ਼ ਤੇ, ਠੀਕ ਆ, ਇੰਟਰਵਿਊ ਵਾਂਗੂ ਹੀ ਹੋ ਜਾਊਗੀ। ਉਹ ਸਾਰੀ ਗੱਲਬਾਤ ਆਪਾਂ ਦੱਸਾਂਗੇ ਕਿੱਥੋਂ ਸ਼ੌਂਕ ਪਿਆ, ਕਿੱਦਾਂ ਪਿਆ, ਠੀਕ ਆ। ਤੇ ਜਦੋਂ ਬੰਦੇ ਦੀ ਸ਼ੌਂਕ ਤਾਂ ਵੈਸੇ ਮੈਨੂੰ ਬਚਪਨ ਦਾ ਹੀ ਆ ਬਾਈ। ਪੜ੍ਹਾਈ ਜਦੋਂ ਪੜ੍ਹਦੇ ਹੁੰਦੇ ਸੀ ਨਾ ਬਾਈ, ਉਦੋਂ ਆਪਾਂ ਥੱਲੇ ਬਹਿ ਕੇ ਸਰਕਾਰੀ ਸਕੂਲਾਂ ਜਾਂ ਜਿਹੜੇ ਵੀ ਪ੍ਰਾਈਵੇਟ ਹੁੰਦੇ ਸੀ, ਥੱਲੇ ਬਹਿ ਕੇ ਪੜ੍ਹਨਾ ਤੇ ਆਂਢੀਆਂ ਗੁਆਂਢੀਆਂ ਨੇ ਜਦੋਂ ਡੋਣੇ ਤੇ ਬਾਈ ਪੜ੍ਹਾਈ 'ਚ ਕਾਪੀ 'ਚ ਤਾਂ ਧਿਆਨ ਜਾਂਦਾ ਨਹੀਂ ਹੁੰਦਾ ਸੀ, ਉੱਪਰ ਅਸਮਾਨ 'ਚ ਹੀ ਹੁੰਦਾ ਸੀ, ਠੀਕ ਹੈ। ਨਿੱਕੇ ਹੁੰਦਿਆਂ ਦਾ ਹੀ ਸ਼ੌਂਕ ਆ ਵੈਸੇ ਤਾਂ। ਬਾਕੀ ਆਪਾਂ ਪ੍ਰੋਪਰ ਵੀਡੀਓ ਬਾਈ ਇੱਕ ਬਣਾਵਾਂਗੇ। ਤੇ ਹੋਰ ਵੀ ਬਾਈਆਂ ਦੇ ਕਮੈਂਟ ਆਏ ਸੀ ਜਿੰਨੇ ਵੀ, ਉਹਨਾਂ ਦਾ ਸਾਰਿਆਂ ਦਾ ਜਵਾਬ ਦਿੰਨੇ ਆ। ਤੇ ਬਾਈ ਇੱਕ ਫਿੰਸੜੀਆਂ ਤੋਂ ਬਾਈ ਦੱਸਦੇ, ਬਾਈ ਮੇਰੇ ਤੋਂ ਪਤਾ ਹੈ ਨਹੀਂ, ਠੀਕ ਆ, ਤੇ ਮੈਂ ਮੈਡੀਕਲ ਤੋਂ ਤੁਹਾਨੂੰ ਲਿਆ ਕੇ, ਮੈਨੂੰ ਨਾਂ ਵੀ ਨਹੀਂ ਪਤਾ, ਉਹ ਬਾਈ ਨੂੰ ਪਤਾ ਆ, ਮੈਡੀਕਲ ਵਾਲੇ ਨੂੰ ਮੈਂ ਦੱਸਿਆ ਹੋਇਆ। ਉੱਥੇ ਨਾ ਮੇਰੀ ਜਿੰਨੀਆਂ ਮੈਡੀਸਨ ਲਿਆਉਂਦਾ ਹੁੰਦਾ, ਉਹ ਮੈਡੀਕਲ ਤੇ ਬਾਈ ਕਾਪੀ ਤੇ ਚਾੜਦਾ ਰਹਿੰਦਾ ਸਾਰੀਆਂ, ਠੀਕ ਆ। ਉੱਥੋਂ ਜਾ ਕੇ ਪੜ੍ਹ ਲਈਦੀ ਆ ਤੇ ਉੱਥੋਂ ਹੀ ਕਢਾ ਲਈਦੀ ਆ। ਉਹਨੇ ਸਾਰੀਆਂ ਲਿਖੀਆਂ ਹੁੰਦੀਆਂ ਮੇਰੀਆਂ, ਹਨਾ, ਕਾਪੀ, ਪੁਰਾਣੀ ਕਾਪੀ ਤੋਂ ਸਾਰਾ ਕੁਝ ਲਿਖਿਆ ਪਿਆ। ਤੇ ਉੱਦਾਂ ਦਾ ਆਪਣੇ ਵੀ ਕਾਪੀ ਤੇ ਲਿਖਿਆ ਹੋਇਆ, ਮੈਂ ਉੱਥੋਂ ਪੜ੍ਹ ਕੇ ਵੀ ਅਗਲੀ ਵੀਡੀਓ 'ਚ ਦੱਸ ਵੀ ਦਊਂਗਾ ਕਿਹੜੀ ਗੋਲੀ ਹੁੰਦੀ ਆ। ਉੱਦਾਂ ਬਾਈ ਤੁਸੀਂ ਹੈ ਨਾ ਟੈਰਾਮਾਈਸਿਨ ਜਿਹੜਾ ਟੈਟਰਾਸਾਈਕਲਿਨ ਦਾ ਪਾਊਡਰ ਹੁੰਦਾ ਨਾ, ਉਹੀ 3-4 ਦਿਨ ਲਗਾਤਾਰ ਦੇ ਲਿਓ ਬਾਈ, ਉਹਦੇ ਨਾਲ ਹੀ ਸੁੱਕ ਜਾਂਦੇ ਆ, ਠੀਕ ਆ। ਬਾਹਲੀ ਗੱਲ ਆ, ਉਹਨੂੰ ਮਾੜੇ ਮਾੜੇ ਛੇੜ ਕੇ ਨਾ, ਆ ਦੂਜੇ ਜਿਹੜੇ ਫਿੰਸੜੀਆਂ ਜਿਹੀਆਂ ਹੁੰਦੀਆਂ ਆ, ਮਾੜੇ ਮਾੜੇ ਉਹਨਾਂ ਨੂੰ ਉੱਤੋਂ ਹਲਕੇ ਹਲਕੇ ਤੋੜ ਕੇ, ਜਿੱਦਾਂ ਜ਼ਿਆਦਾ ਨਹੀਂ ਤੋੜਨਾ ਬਾਈ, ਦਰਦ ਵੀ ਮੰਨਦੇ ਹੁੰਦੇ ਹਨਾ। ਬਾਕੀ ਉਹ ਦਰਦ ਨਾਲ ਹੀ ਚੱਕ ਹੋ ਜਾਣਾ ਜਿਹੜਾ ਮੈਂ ਚੀਜ਼ ਦੱਸਣ ਲੱਗਾ। ਪਹਿਲਾਂ ਵੀ ਦੱਸਿਆ ਬਾਈ, ਇੱਕ ਚਮਚਾ ਤੇਲ ਦਾ ਲੈਣਾ ਜਾਂ 2 ਚਮਚੇ ਲੈ ਲਿਓ, 2 ਚਮਚੇ ਤੇਲ ਦੇ, ਸਰ੍ਹੋਂ ਦੇ ਤੇਲ ਦੇ, ਉਹਦੇ ਵਿੱਚ ਬਾਈ ਅੱਧਾ ਚਮਚਾ ਤੁਸੀਂ ਹਲਦੀ ਦਾ ਪਾਉਣਾ, ਇੱਕ ਲਸਣ ਦੀ ਤੁਰੀ ਕੁੱਟ ਕੇ, ਲਸਣ ਦੀ ਇੱਕੋ ਹੀ ਤੁਰੀ, ਜਿੱਦਾਂ ਇੱਕ ਤੁਰੀ ਹੁੰਦੀ ਨਾ, ਕੱਢ ਕੇ ਉਹ ਕੁੱਟ ਕੇ ਤੇਲ 'ਚ ਸਾੜ ਲਿਓ ਚੰਗੀ ਤਰ੍ਹਾਂ। ਜਦੋਂ ਸੜ ਗਿਆ ਬਾਈ, ਉਹਦੀ ਕੁੱਟ ਕੇ ਚੰਗੀ ਤਰ੍ਹਾਂ ਪੇਸਟ ਜਿਹੀ ਬਣਾ ਕੇ ਉਹ ਜ਼ਖਮ ਜਿਹੜੇ ਛਿੱਲੇ ਹੋਣੇ ਉਹਦੇ ਤੇ ਲਾ ਦੇਣਾ ਬਾਈ ਠੰਡਾ ਕਰਕੇ, ਠੀਕ ਆ। ਉਹਨਾਂ ਦਰਦ ਚੱਕ ਲਊਗਾ, ਜੇ ਤੁਸੀਂ ਛਿੱਲੂਗੇ ਨਾ ਦਰਦ ਹੋਊਗੀ, ਉਹ ਹਲਦੀ ਨੇ ਦਰਦ ਚੱਕ ਲੈਣੀ ਆ ਤੇ ਉਹਦੇ ਨਾਲ ਬਾਈ 5-7 ਦਿਨਾਂ 'ਚ ਝੜ ਕੇ ਉਹ ਜਾਂਦੇ ਆ, ਠੀਕ ਆ। ਬਾਕੀ ਗੋਲੀ ਵੀ ਦੱਸ ਦਾਂਗੇ ਅਗਲੀ ਵੀਡੀਓ 'ਚ, ਠੀਕ ਆ। ਤੇ ਕਮੈਂਟ ਇਸ ਵੀਡੀਓ ਦੇ ਕਾਫੀ ਆਏ ਹੋਏ ਨਾ, ਜਿਹੜਾ ਬਾਈਆਂ ਨੇ ਕਈ ਪੁੱਛੇ, ਅੱਧੇ ਕੁ ਦੇ ਮੈਂ ਬਾਈ ਜਵਾਬ ਦੇ ਦੂੰਗਾ ਤੇ ਅੱਧੇ ਕੁ ਆਪਾਂ ਅਗਲੀ ਵੀਡੀਓ 'ਚ ਜਵਾਬ ਦੇ ਦਾਂਗੇ, ਠੀਕ ਆ। ਤੇ ਬਾਕੀ ਬਾਈ ਦੇਖੋ, ਬਾਈ ਦਾ ਇੱਕ ਤਾਂ ਕਮੈਂਟ ਆਇਆ ਸੀ, ਬਾਈ ਯਾਰ ਇੱਥੇ ਲੁੱਟਣ ਨੂੰ ਹੀ ਆ ਵੀ ਹਨਾ, ਚੰਗੇ ਬੰਦਿਆਂ ਨਾਲ ਹੀ ਸਾਰੇ ਜੁੜਦੇ ਆ, ਵੀ ਜੇ ਤਾਂ ਕੋਈ ਨਾਂ ਬਣਿਆ ਜਾਂ ਕਿੱਦਾਂ ਵੀ। ਬਾਈ ਚਲੋ ਮੈਂ ਇਹ ਨਹੀਂ ਗੱਲ ਕਹਿੰਦਾ ਵੀ ਸਾਰੇ ਇੱਕੋ ਜਿਹੇ ਆ, ਠੀਕ ਆ, ਚਲੋ ਹੈਗੇ ਵੀ ਆ ਵਿੱਚੋਂ, ਪਰ ਜਿਹੜੇ ਬਾਈ ਚੰਗੇ ਬੰਦੇ ਆ ਉਹ ਚੰਗੇ ਵੀ ਹੈਗੇ ਆ ਜਿਹੜੇ ਹਨਾ, ਵੀ ਨਵਾਂ ਬੰਦਾ ਵੀ ਆਵੇ ਬਾਈ ਫੁੱਲਾਂ ਵਾਂਗੂ ਚੱਕ ਲੈਂਦੇ ਹੱਥਾਂ ਤੇ, ਠੀਕ ਆ, ਵੀ ਹਰ ਇੱਕ ਗੇਮ ਵੀ ਦੱਸ ਦਿੰਦੇ ਆ ਬਾਈਆਂ ਨੂੰ। ਕਈ ਬੰਦੇ ਹੈਗੇ ਬਾਈ, ਬਹੁਤ ਬੰਦੇ ਆ ਇਦਾਂ ਦੇ ਹਨਾ, ਜੇ ਮਾੜੇ ਆ ਤੇ ਬਾਈ ਚੰਗੇ ਵੀ ਬਹੁਤ ਆ, ਜੇ ਚੰਗੇ ਆ ਤੇ ਮਾੜੇ ਵੀ ਬਹੁਤ ਆ। ਬਾਕੀ ਬਾਈ ਜੇ ਤੁਸੀਂ ਵੀ ਦੁਨੀਆ ਗਾਹੀ, ਸਾਰਿਆਂ ਨੇ ਗਾਹੀ ਹੁੰਦੀ ਹੈ ਨਾ, ਬੰਦਾ ਤਾਂ ਇੱਕ ਵਾਰੀ ਦੇਖ ਕੇ ਪਛਾਣ ਹੋ ਜਾਂਦਾ ਵੀ ਬੰਦਾ ਚੰਗਾ ਜਾਂ ਮਾੜਾ, ਠੀਕ ਆ। ਤੁਸੀਂ ਜੁੜੋ ਚੰਗੇ ਬੰਦੇ ਨਾਲ, ਮੈਂ ਨਹੀਂ ਕਹਿੰਦਾ ਕਿ ਆ ਕੇ ਆਪਣੇ ਨਾਲ ਜੁੜੋ ਜਾਂ ਕਿੱਦਾਂ ਵੀ, ਬਾਈ ਤੁਹਾਡੇ ਇਲਾਕਿਆਂ 'ਚ ਵੀ ਜਿਹੜੇ ਬੰਦੇ ਚੰਗੇ ਆ ਨਾ, ਉਹਨਾਂ ਨਾਲ ਜੁੜੋ, ਠੀਕ ਆ। ਆਪਾਂ ਤਾਂ ਕਹਿੰਦੇ ਨਹੀਂ ਬਾਈ ਮੈਂ ਚੰਗਾ, ਠੀਕ ਆ, ਆਪਾਂ ਤਾਂ ਬਾਈ ਇੱਕ ਟਾਈਮ ਪਾਸ ਤੁਹਾਡੇ ਨਾਲ ਕਰਦੇ ਆ, ਉਹ ਕਰੀ ਜਾਂਦੇ, ਮਾੜਾ ਮੋਟਾ ਨੌਲੇਜ ਜਿੰਨੀ ਕੁ ਹੈਗੀ ਆ ਓਨੀ ਕੁ ਤੁਹਾਡੇ ਨਾਲ ਸ਼ੇਅਰ ਕਰੀ ਜਾਂਦਾ। ਤੇ ਬਾਕੀ ਉਸਤਾਦ ਪਾਉਣ ਤੋਂ ਬਾਈ ਪਹਿਲਾਂ 20 ਵਾਰੀ ਸੋਚ ਲਿਆ ਕਰੋ ਵੀ ਬੰਦੇ ਦਾ ਬੈਕਗਰਾਉਂਡ ਜਾਂ ਸਾਰਾ ਕੁਝ ਦੇਖਿਆ ਕਰੋ, ਫਿਰ ਬਾਈ ਕਿਸੇ ਨੂੰ ਉਸਤਾਦ ਪਾਇਆ ਕਰੋ ਤੇ ਐਵੇਂ ਨਾ ਫਸਿਆ ਕਰੋ ਹਨਾ। ਬੰਦੇ ਬਹੁਤ ਚੰਗੇ ਆ ਬਾਈ, ਬਹੁਤ ਜ਼ਿਆਦਾ ਚੰਗੇ ਬੰਦੇ ਪਏ ਆ, ਉਹਨਾਂ ਕੋਲ ਜਾਓ।
ਤੇ ਹੋਰ ਵੀ ਬਾਈ ਇੱਕ ਬਾਈ ਦਾ ਹੋਰ ਵੀ ਕਮੈਂਟ ਆਇਆ ਸੀਗਾ ਕਿ ਬਾਈ ਦੂਜਾ ਜਿਹੜੀ ਤੁਸੀਂ ਸਪਰੇਅ ਕਰਦੇ ਆ ਜਾਂ ਕਿੱਦਾਂ ਵੀ, ਬਾਈ ਮੈਂ ਪਹਿਲਾਂ ਵੀ ਦੱਸਿਆ ਉਹਦਾ ਕੋਈ ਨੁਕਸਾਨ ਨਹੀਂ, ਆਪਾਂ ਸਪਰੇਅ ਕਬੂਤਰਾਂ 'ਤੇ ਵੀ ਕਰਦੇ ਆ। ਤੁਹਾਡੇ ਸਾਹਮਣੇ ਜਿਹੜੇ ਵਿੰਗੇ ਬੁੰਗੇ ਟੇਢੇ ਟੂਢੇ ਹੋਏ ਸੀ ਉਹਨਾਂ 'ਤੇ ਵੀ ਕੀਤਾ ਸੀ, ਹਨਾ, ਉਹਦਾ ਕੋਈ ਨੁਕਸਾਨ ਨਹੀਂ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਕਿ ਬਾਈ ਜਿਹੜੇ ਵਿੰਗੇ ਹੋਈਆਂ ਮਾਦੀਆਂ ਮੂਦੀਆਂ A to Z, ਹਨਾ, ਉਹਨਾਂ ਦੀ ਇੱਕ ਬਾਈ ਉਹਨਾਂ ਦੀ ਅਲੱਗ ਤੋਂ ਵੀਡੀਓ ਬਣਾ ਦਾਂਗੇ। ਵੈਸੇ ਤਾਂ ਬਾਈ ਸਾਰੀਆਂ ਜਿਹੜੀਆਂ ਆਪਾਂ ਜਦੋਂ ਪਿੱਛੇ ਤੁਸੀਂ 8-10 ਵੀਡੀਓ 15 ਚੱਲ ਜਿਓ ਪਿੱਛੇ, ਉੱਥੇ ਜਦੋਂ ਵਿੰਗੇ ਹੋਏ ਸੀ ਨਾ, ਆਪਾਂ A to Z ਹੀ ਸ਼ੁਰੂ ਕੀਤੇ, ਕਿੱਦਾਂ ਕਿੱਦਾਂ ਸੈੱਟ ਕੀਤੇ, ਠੀਕ ਆ। ਤੁਹਾਡੇ ਸਾਹਮਣੇ ਬਾਈ ਕਬੂਤਰੀਆਂ ਦਾ ਰਿਜ਼ਲਟ ਤੁਸੀਂ ਦੇਖ ਲਿਆ, ਠੀਕ ਆ। ਤੁਹਾਨੂੰ ਮੈਂ ਕੱਲ੍ਹ ਵੀ ਦਿਖਾਇਆ, ਪਰਸੋਂ ਵੀ ਦਿਖਾਇਆ, ਕਈ ਵੀਡੀਓ 'ਚ ਦਿਖਾਇਆ, ਹਨਾ। ਤੇ ਜਿਹੜਾ ਆਪਣਾ ਬੱਚਾ ਸੀ ਬਾਈ, ਉਹ ਹੁਣ ਵੀ ਆਹ ਦਾਣੇ ਆਪ ਹੀ ਇਕੱਲਾ ਹੀ ਖਾਣ ਡਿਆ, ਹਨਾ। ਤੇ ਐਦਾਂ ਹੀ ਬਾਈ ਜਿਹੜੀ ਤਾਂ ਇੱਦਾਂ ਬਿਮਾਰੀ 'ਚ ਚੱਲ ਜਾਂਦੇ ਆ, ਧੌਣ ਹਿਲਾਈ ਜਾਂਦੇ, ਉਹਨੂੰ ਕੋਸ਼ਿਸ਼ ਕਰਿਆ ਕਰੋ ਹੱਥੀਂ ਦਾਣਾ ਘੱਟ ਦੇਣਾ। ਜਿੱਦਾਂ ਸ਼ਾਮ ਨੂੰ 8 ਵਜੇ ਦਾਣਾ ਹੱਥੀਂ ਦਿਆ ਕਰੋ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਉਹਨੂੰ ਭੁੱਖਾ ਰੱਖਣਾ, ਠੀਕ ਆ। ਪਾਣੀ ਪੂਣੀ ਕੱਖ ਨਹੀਂ ਦੇਣਾ। ਪਾਣੀ ਭਰ ਕੇ ਡੂੰਘਾ ਭਾਂਡਾ ਲੈ ਲੈਣਾ, ਇੱਦਾਂ ਡੂੰਘਾ ਜਿਹੜਾ ਵਿੱਚ ਨੂੰ ਹੋਵੇ ਨਾ, ਡੁੱਲੇ ਵੀ ਨਾ, ਉਹ ਦਾਣਿਆਂ ਨਾਲ ਭਰ ਲਓ ਬਾਈ, ਕੋਈ ਨਹੀਂ, ਇੰਨੇ ਕੁ ਦਾਣੇ ਹੀ ਆ ਜਿਹੜੇ ਖਰਾਬ ਹੋ ਜਾਣਗੇ। ਡੂੰਘੇ ਭਾਂਡੇ 'ਚੋਂ ਚੁੰਝਾ ਮਾਰੂਗੇ ਬਾਈ, ਖਾ ਹੋ ਜਾਂਦੇ। ਭਰੇ ਦਾਣਿਆਂ 'ਚੋਂ ਨਾ ਫਿਰ ਚੁੰਝਾ 'ਚ ਚੱਕਣ ਲੱਗ ਪੈਂਦੇ। ਜਿੰਨੀ ਉਹਨਾਂ ਦੀ ਐਕਸਰਸਾਈਜ਼ ਹੋਣੀ ਆ ਜਬਾੜੇ ਜਿਹੇ ਦੀ, ਹਨਾ, ਓਨਾ ਹੀ ਬਾਈ ਜਲਦੀ ਨਾੜਾਂ ਦੀ ਵੀਕਨੈਸ ਜਿਹੜੀ ਆ ਨਾੜਾਂ ਦੀ ਚੱਲ ਪੈਂਦੀਆਂ ਤੇ ਉਹ ਵੀ ਸੈੱਟ ਹੋ ਜਾਂਦੇ Kabutar ਬਾਈ। ਆਪਾਂ ਬਾਜੀ ਤੱਕ ਵੀ ਛੱਡਾ। ਆਹ ਬੱਚਾ ਵੀ ਆਪਾਂ ਤੁਹਾਨੂੰ ਦੱਸਿਆ ਸੀ ਨਾ, ਐਂ ਕਰਦਾ ਸੀ, ਬਾਅਦ 'ਚੋਂ ਇਹ ਵਿੰਗੇ 'ਚ ਚੱਲ ਗਿਆ ਸੀ, ਠੀਕ ਆ। ਇਹ ਬੱਚਾ ਬਿਲਕੁਲ ਸਹੀ ਹੋ ਗਿਆ, ਉਡਾਰੀਆਂ ਵੀ ਮਾਰਨ ਲੱਗ ਪਿਆ ਛੋਟੀਆਂ ਛੋਟੀਆਂ, ਹਨਾ। ਹੌਲੀ ਹੌਲੀ ਸੈੱਟ ਹੋ ਜਾਊਗਾ ਤੇ ਬਾਜੀ ਦੇਖ ਲਾਂਗੇ, ਜੇ ਢਾਂਗੀ ਲੱਗ ਗਿਆ ਤੇ ਬਾਜੀ ਵੀ ਛੱਡਾਂਗੇ ਇਹਨੂੰ। ਹੋ ਜਾਣਾ ਇਹਨੇ ਹੋਰ 7-8 ਦਿਨਾਂ ਵਿੱਚ ਨਾ। ਕੱਲ੍ਹ ਨੂੰ ਇੱਕ ਵਾਰੀ ਆਪਾਂ ਜਿਹੜਾ ਵੈਰੀ ਵਨ ਦਾ ਟੀਕਾ ਆ, ਇੱਕ ਵਾਰੀ ਫੇਰ ਲਾ ਦੇਣਾ, ਠੀਕ ਆ। ਇੱਕ ਆਪਾਂ ਡਿਜੈਸਟੋ ਪਾਊਡਰ ਦੱਸਿਆ ਸੀ, ਹਨਾ ਬਾਈ, ਉਹਦਾ ਰਿਜ਼ਲਟ ਬਹੁਤ ਘੈਂਟ ਆ, ਠੀਕ ਆ। ਜਿਹੜਾ ਹਰੀਆਂ ਹੁਰੀਆਂ ਪੀਲੀਆਂ ਪੁਲੀਆਂ ਜਾਂ ਬਿੱਠਾਂ, ਦੂਜੀਆਂ ਹਰੀਆਂ ਹੁਰੀਆਂ ਬਿੱਠਾਂ ਮਾਰਦੇ ਨਾ ਪਾਣੀ ਵਾਲੀਆਂ, ਬਾਈ ਸਿਰਾ ਆ। ਮੈਂ ਤੁਹਾਨੂੰ ਕਿਹਾ ਸੀ ਵੀ ਫੇਰ ਲਿਆਇਓ ਡਿਜੈਸਟੋ, ਜਿਹੜਾ ਆਪਾਂ ਉਦੋਂ ਮੈਂ ਦਿਖਾਇਆ ਸੀ ਤੁਹਾਨੂੰ ਨੀਲਾ ਜਿਹਾ ਡੱਬਾ ਨਾ, ਵਾਈਟ ਡੱਬੇ ਦੇ ਉੱਤੇ ਨੀਲਾ ਜਿਹਾ ਬੈਨਰ ਆ, ਉਹ ਤੁਸੀਂ ਵੀਡੀਓ 'ਚ ਦੇਖ ਲਿਓ ਤੇ ਉਹ ਲਿਆਇਓ ਬਾਈ, ਬਹੁਤ ਵਧੀਆ ਰਿਜ਼ਲਟ ਆ। 800-900 ਰੁਪਏ ਦਾ ਡੱਬਾ ਆ ਤੇ ਉਹ ਜਲਦੀ ਮੁੱਕਣਾ ਵੀ ਨਹੀਂ, ਠੀਕ ਹੈ। ਐਕਸਪਾਇਰੀ ਡੇਟ ਵੀ ਬਹੁਤ ਆ ਉਹਦੀ, 2-3 ਸਾਲ ਦੀ ਆ ਤੇ ਬਹੁਤ ਹੀ ਘੈਂਟ ਚੀਜ਼ ਆ ਬਾਈ। ਬਾਜ਼ੀਆਂ ਦੇ ਵਿੱਚ ਵੀ ਆਪਾਂ ਲਾ ਸਕਦੇ ਜਦੋਂ Kabutar ਹਰੀਆਂ ਬਿੱਠਾਂ ਮਾਰਨ ਲੱਗ ਪੈਂਦੇ ਜਾਂ ਪਾਣੀ ਵਾਲੀਆਂ। ਸਿਰਾ ਹੀ ਆ, ਉਹਨੇ ਰਿਜ਼ਲਟ ਵਧੀਆ ਦਿੱਤਾ। ਬਾਈ ਨੇ ਕਿਹਾ ਸੀ ਇੱਕ ਵਾਰੀ ਵਰਤ ਕੇ ਦੇਖੀਂ ਤੇ ਆਪਾਂ ਉਹਦੇ ਕਹਿਣ ਤੇ ਆਪਾਂ ਚਲੋ ਦੇਸੀ ਇਲਾਜ ਵੀ ਕਰਦੇ ਆ, ਪਰ ਦੇਸੀ ਹੌਲੀ ਹੌਲੀ ਹੱਲ ਕਰਦਾ ਹੁੰਦਾ ਨਾ, ਪਰ ਇਹਨੇ ਬਾਈ 3-4 ਦਿਨਾਂ 'ਚ ਹੀ ਗੇਮ ਪਲਟਤੀ। ਬਹੁਤ ਘੈਂਟ ਚੀਜ਼ ਆ ਬਾਈ, ਸਾਰੇ ਪੀਲੀਆਂ ਬਿੱਠਾਂ ਮਾਰਨ ਲਾਤੇ। ਬਾਕੀ ਬਾਬਾ ਨਾਨਕ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ ਨਾ। Kabutar ਜਾਨਵਰਾਂ ਦੇ ਜਿੰਨੇ ਵੀ ਬਾਈ ਪੁੱਤਾਂ ਵਾਂਗੂ ਪਾਲੇ, ਬਹੁਤ ਔਖਾ ਲੱਗਦਾ, ਢਿੱਲਾ ਮੱਠਾ ਹੁੰਦਾ ਨਾ। ਬਾਕੀ ਜਿਹੜੀਆਂ ਬਿਮਾਰੀਆਂ ਬਮੂਰੀਆਂ ਤੋਂ ਜਿੱਦਾਂ ਵੀ ਲਕਵੇ ਦੀ ਸੀ, ਉਹ ਇੱਕ ਆਪਾਂ ਅਲੱਗ ਤੋਂ ਵੀਡੀਓ ਬਣਾਵਾਂਗੇ, ਉਹ 'ਚ ਲਕਵੇ ਬਾਰੇ ਹੀ ਦੱਸਣਾ ਕੀ ਕਰਨਾ, ਕਦੋਂ ਵਿੰਗੇ ਹੋਏ, ਜਦੋਂ ਵਿੰਗੇ ਹੋਏ ਉਹਨੂੰ ਕਿੱਦਾਂ ਚੱਕਣਾ। ਪਹਿਲੀ ਗੱਲ ਤਾਂ ਬਾਬਾ ਨਾ ਹੀ ਕਰੇ ਕਿਸੇ ਦੇ, ਹਨਾ। ਬਾਈ ਚਾਂਸ ਚਲੋ ਮਾੜੀ ਕਿਸਮਤ ਨਾਲ ਜੇ ਬਿਮਾਰੀ ਆ ਜਾਂਦੀ ਹੈ ਤਾਂ ਉਹਦਾ ਹੱਲ ਕਿੱਦਾਂ ਕਰਨਾ। ਤੇ ਜੇ ਬਾਈ ਹੁਣ ਹੋਰ ਵੀ ਕਿਸੇ ਦਾ ਬਾਈ ਦਾ ਕਮੈਂਟ ਰਹਿ ਗਿਆ ਨਾ, ਤੇ ਬਾਈ ਵੀਡੀਓ ਬਹੁਤ ਲੰਬੀ ਹੋ ਜਾਣੀ, ਹਨਾ, ਕਿਉਂਕਿ ਤੁਸੀਂ ਸਾਰਿਆਂ ਦੇ ਕਮੈਂਟ ਹੁੰਦੇ ਕਿ ਬਾਈ Kabutar ਵੀ ਜ਼ਿਆਦਾ ਤੋਂ ਜ਼ਿਆਦਾ ਦਿਖਾਇਆ ਕਰੋ। ਇਸ ਕਰਕੇ ਮੈਂ ਹੁਣ ਜ਼ਿਆਦਾ ਵੀਡੀਓ ਕਬੂਤਰਾਂ ਤੇ ਬਣਾਉਣਾ ਆ ਤੇ ਆਪਣੇ ਫਿਰ ਜਿਹੜੇ ਕਮੈਂਟਾਂ ਦੀ ਆ ਉਹ 5-7 ਮਿੰਟ ਦੇ ਵਿੱਚ ਤੁਹਾਨੂੰ ਜਵਾਬ ਦੇ ਦਈਦਾ, ਠੀਕ ਆ। ਤੇ ਬਾਕੀ ਬਾਈ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਆਪਣਾ ਪਿਆਰ ਦੇਣਾ ਨਾ ਭੁੱਲਿਓ ਤੇ ਸਾਰੇ ਭਰਾ ਆਪਣਾ ਆਪਣਾ ਧਿਆਨ ਰੱਖਿਓ, ਚੜ੍ਹਦੀ ਕਲਾ 'ਚ ਬਾਬਾ ਨਾਨਕ ਸਾਰਿਆਂ ਨੂੰ ਰੱਖੇ ਤੇ ਮਿਲਦੇ ਆਂ ਬਾਬਿਓ ਅਗਲੀ ਵੀਡੀਓ ਦੇ ਵਿੱਚ। ਆਪਣਾ ਆਪਣਾ ਸਾਰੇ ਧਿਆਨ ਰੱਖਿਓ।